ਇੱਥੇ ਚੱਲਦਾ ਵਾ ਧੰਦਾ ਨਜਾਇਜ਼, ਉਹਦੇ ਬਾਰੇ ਰੇਡ ਕੀਤਾ ਹੈ।
ਹਾਂਜੀ। ਕਿੰਨੇ ਜੋੜੇ?
ਲੜਕੀਆਂ ਨੇ, ਕੁਝ ਮੁੰਡੇ ਆ, ਉਹ ਥੱਲੇ ਬੈਠੇ ਸੀ, ਲੜਕੀਆਂ ਉੱਪਰ ਸੀ। ਉਹਦੇ ਬਾਰੇ ਵੈਰੀਫਾਈ ਕਰ ਰਹੇ ਆ, ਡੀਵੀਆਰ ਚੈੱਕ ਕਰ ਰਹੇ ਆ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਰਸ਼ ਕੌਰ। ਅੰਮ੍ਰਿਤਸਰ ਦੇ ਫਾਟਕ ਜੋੜਾ ਦੇ ਕੋਲ ਇੱਕ Spa Center ਸੀ, ਜਿੱਥੇ ਪੁਲਿਸ ਦੇ ਵੱਲੋਂ ਰੇਡ ਮਾਰੀ ਗਈ ਹੈ। ਤੁਹਾਨੂੰ ਦੱਸ ਦਈਏ, ਇਸ ਮੌਕੇ ਤੇ ਪੁਲਿਸ ਦੇ ਵੱਲੋਂ 6 ਦੇ ਕਰੀਬ ਕੁੜੀਆਂ ਤੇ ਕੁਝ ਮੁੰਡਿਆਂ ਨੂੰ ਜਿਹੜਾ ਕਿ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਔਰ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ, ਤੁਹਾਨੂੰ ਦੱਸ ਦਈਏ, ਫਿਲਹਾਲ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ। ਪੁਲਿਸ ਨੇ ਜਾਣਕਾਰੀ ਮਿਲੀ ਸੀ ਕਿ ਇਸ ਥਾਂ ਤੇ Spa Center ਦੀ ਆੜ ਦੇ ਵਿੱਚ ਕੋਈ ਗਲਤ ਕੰਮ ਹੋ ਰਿਹਾ ਹੈ, ਜਿਸ ਨੂੰ ਲੈ ਕੇ ਹੀ ਪੁਲਿਸ ਦੇ ਵੱਲੋਂ ਰੇਡ ਮਾਰੀ ਜਾਂਦੀ ਹੈ। ਹਾਲਾਂਕਿ ਇਸ ਮਾਮਲੇ ਦੀ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਕੀ ਕਹਿਣਾ ਹੈ ਪੁਲਿਸ ਵਾਲਿਆਂ ਦਾ, ਉਹ ਤੁਸੀਂ ਆਪ ਸੁਣੋ।
ਇੱਥੇ ਕੋਈ ਇਨਫੋਰਮੇਸ਼ਨ ਮਿਲੀ ਸੀ, ਠੀਕ ਹੈ ਜੀ, ਉਹਦੇ ਬਾਰੇ ਰੇਡ ਕੀਤਾ, ਉਹਦੇ ਬਾਰੇ ਵੈਰੀਫਾਈ ਕਰ ਰਹੇ ਆ।
ਜੀ।
ਜੋ ਅੱਗੇ ਜੋ ਆਊਗਾ, ਉਹ ਤੁਹਾਨੂੰ ਦੁਬਾਰਾ ਬਰੀਫ ਕੀਤਾ ਜਾਊਗਾ। ਅਜੇ ਵੈਰੀਫਾਈ ਹਾਂ ਚੱਲ ਰਹੀ ਆ ਅਜੇ।
ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੋ ਗਈ, 3 ਘੰਟੇ ਤੋਂ ਲਗਾਤਾਰ ਰੇਡ ਕਰ ਰਹੇ ਹੋ, ਕੀ ਮਿਲਿਆ?
ਕਿੰਨੇ ਕੁੜੀਆਂ, ਕਿੰਨੇ ਮੁੰਡੇ ਆ ਸਰ ਅੰਦਰ?
ਅਜੇ ਚੱਲ ਰਿਹਾ ਜੀ, ਡੀਵੀਆਰ ਚੈੱਕ ਕਰ ਰਹੇ ਆ, ਸਾਰੀਆਂ ਚੀਜ਼ਾਂ ਚੈੱਕ ਕਰ ਰਹੇ ਆ।
ਅਰੇ ਪੁਲਿਸ ਨੂੰ ਇਤਲਾਹ ਕੀ ਮਿਲੀ ਜੀ ਇੱਥੇ?
ਕਿੰਨੇ ਲੜਕੇ ਲੜਕੀਆਂ ਹੈਗੀਆਂ ਜੀ?
ਇਤਲਾਹ ਕੀ ਮਿਲੀ ਪੁਲਿਸ ਨੂੰ?
ਇੱਥੇ ਚੱਲਦਾ ਵਾ ਧੰਦਾ ਨਜਾਇਜ਼, ਉਹਦੇ ਬਾਰੇ ਰੇਡ ਕੀਤਾ ਹੈ।
ਹਾਂਜੀ। ਕਿੰਨੇ ਜੋੜੇ ਸਰ
ਜਦੋਂ ਚੈਕਿੰਗ ਕੀਤੀ ਗਈ, ਕੀ ਕੁਝ ਬਰਾਮਦ ਹੋਇਆ ਜੀ?
ਅਜੇ ਜੋੜੇ ਨਹੀਂ ਆ, ਲੜਕੀਆਂ ਨੇ, ਕੁਝ ਮੁੰਡੇ ਆ, ਉਹ ਥੱਲੇ ਬੈਠੇ ਸੀ, ਲੜਕੀਆਂ ਉੱਪਰ ਸੀ। ਉਹਦੇ ਬਾਰੇ ਵੈਰੀਫਾਈ ਕਰ ਰਹੇ ਆ, ਡੀਵੀਆਰ ਚੈੱਕ ਕਰ ਰਹੇ ਆ।
ਸਲੂਨ ਐਂਡ ਸਪਾ ਚੱਲ ਰਿਹਾ ਇੱਥੇ, ਉਹਦੀ ਆੜ ਵਿੱਚ ਕੋਈ ਹੋਰ ਤਾਂ ਹੋ ਰਿਹਾ ਸੀ ਇੱਥੇ।
ਉਹ ਇਸੇ ਕਰਕੇ ਤਾਂ ਰੇਡ ਕੀਤਾ ਹੈ, ਪਰ ਅਜੇ ਵੈਰੀਫਾਈ ਕਰ ਰਹੇ ਆ ਜੀ।
ਯਾਰ ਸਿਮਰਨ, ਥੱਲੇ ਕਰ ਲਾ ਮੂੰਹ ਤੋਂ।
ਵੈਰੀਫਾਈ ਕਰਕੇ ਜਿਹੜੀ ਹੋਊਗੀ, ਤੁਹਾਨੂੰ ਦੱਸ ਦਿਆਂਗੇ।
ਸਰ, ਕਿੰਨੇ ਪੈਸੇ ਲਿੱਤੇ ਜਾ ਰਹੇ ਜੀ ਇਹਨਾਂ ਦੇ ਕੋਲ ਇੱਥੇ?
ਕਿਸ ਤਰ੍ਹਾਂ?
ਪੈਸੇ ਵੀ ਇਹ ਵਿੱਚ ਬਰਾਮਦ ਹੋਏ ਸਰ ਇੱਥੋਂ?
ਕਿੰਨੇ ਪੈਸੇ ਲਿੱਤੇ ਜਾ ਰਹੇ ਜੀ ਇੱਥੇ?
ਪੈਸੇ ਉਹਨਾਂ ਕੋਲ ਹੈਗੇ ਆ, ਰਿਕਵਰ ਹੋਏ ਆ।
ਹੂੰ।
ਹਾਂ, ਕੋਈ ਸਾਰੇ ਵੈਰੀਫਾਈ ਕਰਾਂਗੇ ਜੀ।
ਸਿਮਰਨ, ਥੱਲੇ ਕਰ।
ਇਲੀਗਲ ਕਿਹੜਾ ਕੰਮ?
ਅਜੇ ਵੈਰੀਫਾਈ ਕਰ ਰਹੇ ਆ ਜੀ, ਉਹ ਵੀ ਸਾਰਾ ਕੁਝ ਵੈਰੀਫਾਈ ਕਰਾਂਗੇ, ਫਿਰ ਦੱਸ ਦਿਆਂਗੇ ਤੁਹਾਨੂੰ।
ਸਰ, ਕਿੰਨੇ ਕੁੜੀਆਂ ਮੁੰਡੇ ਅੰਦਰ ਜੀ?
ਜੋੜੇ ਦੀ ਕੁੜੀਆਂ ਹੈਗੀਆਂ, 6-7 ਕੁੜੀਆਂ ਨੇ, 4-5 ਲੜਕੇ ਆ। ਇੱਥੇ ਚੱਲਦਾ ਵਾ ਧੰਦਾ ਨਜਾਇਜ਼, ਉਹਦੇ ਬਾਰੇ ਰੇਡ ਕੀਤਾ ਹੈ।
ਹਾਂਜੀ। ਕਿੰਨੇ ਜੋੜੇ?
ਲੜਕੀਆਂ ਨੇ, ਕੁਝ ਮੁੰਡੇ ਆ, ਉਹ ਥੱਲੇ ਬੈਠੇ ਸੀ, ਲੜਕੀਆਂ ਉੱਪਰ ਸੀ। ਉਹਦੇ ਬਾਰੇ ਵੈਰੀਫਾਈ ਕਰ ਰਹੇ ਆ, ਡੀਵੀਆਰ ਚੈੱਕ ਕਰ ਰਹੇ ਆ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਰਸ਼ ਕੌਰ। ਅੰਮ੍ਰਿਤਸਰ ਦੇ ਫਾਟਕ ਜੋੜਾ ਦੇ ਕੋਲ ਇੱਕ Spa Center ਸੀ, ਜਿੱਥੇ ਪੁਲਿਸ ਦੇ ਵੱਲੋਂ ਰੇਡ ਮਾਰੀ ਗਈ ਹੈ। ਤੁਹਾਨੂੰ ਦੱਸ ਦਈਏ, ਇਸ ਮੌਕੇ ਤੇ ਪੁਲਿਸ ਦੇ ਵੱਲੋਂ 6 ਦੇ ਕਰੀਬ ਕੁੜੀਆਂ ਤੇ ਕੁਝ ਮੁੰਡਿਆਂ ਨੂੰ ਜਿਹੜਾ ਕਿ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਔਰ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ, ਤੁਹਾਨੂੰ ਦੱਸ ਦਈਏ, ਫਿਲਹਾਲ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ। ਪੁਲਿਸ ਨੇ ਜਾਣਕਾਰੀ ਮਿਲੀ ਸੀ ਕਿ ਇਸ ਥਾਂ ਤੇ Spa Center ਦੀ ਆੜ ਦੇ ਵਿੱਚ ਕੋਈ ਗਲਤ ਕੰਮ ਹੋ ਰਿਹਾ ਹੈ, ਜਿਸ ਨੂੰ ਲੈ ਕੇ ਹੀ ਪੁਲਿਸ ਦੇ ਵੱਲੋਂ ਰੇਡ ਮਾਰੀ ਜਾਂਦੀ ਹੈ। ਹਾਲਾਂਕਿ ਇਸ ਮਾਮਲੇ ਦੀ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਕੀ ਕਹਿਣਾ ਹੈ ਪੁਲਿਸ ਵਾਲਿਆਂ ਦਾ, ਉਹ ਤੁਸੀਂ ਆਪ ਸੁਣੋ।
ਇੱਥੇ ਕੋਈ ਇਨਫੋਰਮੇਸ਼ਨ ਇਨਫੋਰਮੇਸ਼ਨ ਮਿਲੀ ਸੀ, ਠੀਕ ਹੈ ਜੀ, ਉਹਦੇ ਬਾਰੇ ਰੇਡ ਕੀਤਾ, ਉਹਦੇ ਬਾਰੇ ਵੈਰੀਫਾਈ ਕਰ ਰਹੇ ਆ।
ਜੀ। ਜੀ।
ਜੋ ਅੱਗੇ ਜੋ ਆਊਗਾ, ਉਹ ਤੁਹਾਨੂੰ ਦੁਬਾਰਾ ਬਰੀਫ ਕੀਤਾ ਜਾਊਗਾ। ਅਜੇ ਵੈਰੀਫਾਈ ਹਾਂ ਚੱਲ ਰਹੀ ਆ ਅਜੇ।
ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੋ ਗਈ, 3 ਘੰਟੇ ਤੋਂ ਲਗਾਤਾਰ ਰੇਡ ਕਰ ਰਹੇ ਹੋ, ਕੀ ਮਿਲਿਆ?
ਕਿੰਨੇ ਕੁੜੀਆਂ, ਕਿੰਨੇ ਮੁੰਡੇ ਆ ਸਰ ਅੰਦਰ?
ਅਜੇ ਚੱਲ ਰਿਹਾ ਜੀ, ਡੀਵੀਆਰ ਚੈੱਕ ਕਰ ਰਹੇ ਆ, ਸਾਰੀਆਂ ਚੀਜ਼ਾਂ ਚੈੱਕ ਕਰ ਰਹੇ ਆ।
ਅਰੇ ਪੁਲਿਸ ਨੂੰ ਇਤਲਾਹ ਕੀ ਮਿਲੀ ਜੀ ਇੱਥੇ?
ਕਿੰਨੇ ਲੜਕੇ ਲੜਕੀਆਂ ਹੈਗੀਆਂ ਜੀ?
ਇਤਲਾਹ ਕੀ ਮਿਲੀ ਪੁਲਿਸ ਨੂੰ?
ਇੱਥੇ ਚੱਲਦਾ ਵਾ ਧੰਦਾ ਨਜਾਇਜ਼, ਉਹਦੇ ਬਾਰੇ ਰੇਡ ਕੀਤਾ ਹੈ।
ਹਾਂਜੀ। ਕਿੰਨੇ ਜੋੜੇ ਇੱਥੇ ਸਰ
ਚੈਕਿੰਗ ਕੀਤੀ ਗਈ, ਕੀ
ਅਜੇ
ਬਰਾਮਦ ਹੋਏ?
ਕੁਝ ਬਰਾਮਦ ਹੋਇਆ ਜੀ?
ਸਿਮਰਨ, ਥੱਲੇ ਕਰ।
ਜੋੜੇ ਨਹੀਂ ਆ, ਲੜਕੀਆਂ ਨੇ, ਕੁਝ ਮੁੰਡੇ ਆ, ਉਹ ਥੱਲੇ ਬੈਠੇ ਸੀ, ਲੜਕੀਆਂ ਉੱਪਰ ਸੀ, ਉਹਦੇ ਬਾਰੇ ਵੈਰੀਫਾਈ ਕਰ ਰਹੇ ਆ, ਡੀਵੀਆਰ ਚੈੱਕ ਕਰ ਰਹੇ ਆ।
ਸਲੂਨ ਐਂਡ ਸਪਾ ਚੱਲ ਰਿਹਾ ਇੱਥੇ, ਉਹਦੀ ਆੜ ਵਿੱਚ ਕੋਈ ਹੋਰ ਤਾਂ ਹੋ ਰਿਹਾ ਸੀ ਇੱਥੇ?
ਉਹ ਇਸੇ ਕਰਕੇ ਤਾਂ ਰੇਡ ਕੀਤਾ ਹੈ, ਪਰ ਅਜੇ ਵੈਰੀਫਾਈ ਕਰ ਰਹੇ ਆ ਜੀ।
ਯਾਰ ਸਿਮਰਨ, ਥੱਲੇ ਕਰ ਲਾ ਮੂੰਹ ਤੋਂ।
ਵੈਰੀਫਾਈ ਕਰਕੇ ਜਿਹੜੀ ਹੋਊਗੀ, ਤੁਹਾਨੂੰ ਦੱਸ ਦਿਆਂਗੇ।
ਸਰ, ਕਿੰਨੇ ਪੈਸੇ ਲਿੱਤੇ ਜਾ ਰਹੇ ਜੀ ਇਹਨਾਂ ਦੇ ਕੋਲ ਇੱਥੇ?
ਸਰ, ਕੁਝ ਇਨਵੈਸਟੀਗੇਸ਼ਨ ਸਾਹਮਣੇ ਆਇਆ?
ਕਿਸ ਤਰ੍ਹਾਂ?
ਪੈਸੇ ਵੀ ਇਹ ਵਿੱਚ ਬਰਾਮਦ ਹੋਏ ਸਰ ਇੱਥੋਂ?
ਕਿੰਨੇ ਪੈਸੇ ਲਿੱਤੇ ਜਾ ਰਹੇ ਜੀ ਇੱਥੇ?
ਪੈਸੇ ਉਹਨਾਂ ਕੋਲ ਹੈਗੇ ਆ, ਰਿਕਵਰ ਹੋਏ ਆ।
ਉਹ ਸਿਮਰਨ, ਥੱਲੇ ਕਰ।
ਹਾਂ, ਕੋਈ ਸਾਰੇ ਵੈਰੀਫਾਈ ਕਰਾਂਗੇ ਜੀ।
ਇਲੀਗਲ ਕਿਹੜਾ ਕੰਮ?
ਅਜੇ ਵੈਰੀਫਾਈ ਕਰ ਰਹੇ ਆ ਜੀ, ਉਹ ਵੀ ਸਾਰਾ ਕੁਝ ਵੈਰੀਫਾਈ ਕਰਾਂਗੇ, ਫਿਰ ਦੱਸ ਦਿਆਂਗੇ ਤੁਹਾਨੂੰ।
ਕਿੰਨੇ ਜੋੜੇ ਬਰਾਮਦ ਹੋਏ ਆ ਜੀ ਅੰਦਰੋਂ ਕਮਰੇ ਚੋਂ?
ਸਰ, ਕਿੰਨੇ ਕੁੜੀਆਂ ਮੁੰਡੇ ਅੰਦਰ ਜੀ?
ਜੋੜੇ ਦੀ ਕੁੜੀਆਂ ਹੈਗੀਆਂ, 6-7 ਕੁੜੀਆਂ ਨੇ, 4-5 ਲੜਕੇ ਆ।
ਕਿੰਨੇ?